ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਸੋਖਾ।
ਹਾਂਜੀ।
ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਨੰਬਰ ਭਰਾ? ਠੀਕ ਆ। ਹਾਂਜੀ, ਬੱਚੇ ਦੀ ਜਾਣਕਾਰੀ ਦਿਓ ਜੀ ਵੱਡੀ।
ਇਹ ਬਾਈ ਬੱਚੀ ਖੀਰੀ ਆ ਮੂੰਹੋਂ, ਚਾਰ ਥਾਣਾ ਬਾਈ, ਮੁੱਲ ਅਠਾਈ ਹਜ਼ਾਰ ਇਹਦਾ।
ਹਾਂਜੀ ਹਾਂਜੀ ਹਾਂਜੀ। ਠੀਕ ਆ, ਰੇਟ ਅਠਾਈ ਹਜ਼ਾਰ।
ਹਾਂਜੀ ਬਾਈ। ਇਹ ਵੀ ਬੱਚੀ ਮੂੰਹੋਂ ਖੀਰੀ ਆ ਬਾਈ, ਚਾਰ ਥਾਣਾ, ਇਹਦਾ ਮੁੱਲ ਛੱਬੀ ਹਜ਼ਾਰ ਬਾਈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹਦਾ ਵੀ ਚਾਰ ਥਾਣਾ ਨਰਾਲੇ ਉਹਦੇ।
ਠੀਕ ਹੈ ਜੀ, ਦੇਖ ਰਹੇ ਭਰਾ। ਠੀਕ ਹੈ ਜੀ।
ਆ ਵੀ ਬੱਚੀ ਬਾਈ ਖੀਰੀ ਆ ਦਸ ਮਹੀਨਿਆਂ ਦਾ, ਇਹ ਸਾਢੇ ਤੇਰਾਂ ਹਜ਼ਾਰ ਬਾਈ ਮੁੱਲ ਆ, ਇਹਦੇ ਵੀ ਚਾਰ ਥਾਣਾ ਗਾ।
ਹਾਂਜੀ। ਸਾ- ਸਾਢੇ ਤੇਰਾਂ ਹਜ਼ਾਰ ਭਰਾ, ਦੇਖ ਸਕਦੇ ਹੋ।
ਹਾਂ ਹਾਂਜੀ ਬਾਈ।
ਫੇਸ ਬਿਊਟੀ ਦਿਖਾਉਣਾ ਤੁਹਾਨੂੰ ਇੱਕ ਮਾੜਾ।
ਕੱਲ ਨੂੰ ਕੋਈ ਅਗਲਾ ਕਹਦੇ ਵੱਡੀ ਬੱਚੀ ਖੀਰੀ ਨਹੀਂ, ਆਪਾਂ ਇਹਦੇ ਦੰਦ ਪੱਟ ਕੇ ਵੀ ਦਿਖਾ ਦਿੰਦੇ ਆ।
ਠੀਕ ਹੈ ਜੀ।
ਲਓ ਜੀ ਬਾਈ,
ਲਓ ਭਰਾ, ਦੇਖ ਸਕਦੇ ਹੋ, ਖੀਰੀ ਆ ਬਸ, ਜਿਵੇਂ ਚੈੱਕ ਕਰ ਸਕਦੇ ਹੋ।
ਲਓ
ਠੀਕ ਹੈ ਜੀ, ਦੁੱਧ ਵਾਲੇ ਦੰਦ ਦੇਖ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਤਿੰਨੇ ਬੱਸੀਆਂ ਬਾਈ ਦੀਆਂ ਟੌਪ ਦੀਆਂ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ।
ਉਹ ਵੀ ਆਪਣੇ ਵਾਲੀ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਟੌਪ ਦੀਆਂ ਬਾਈ ਕੋਲ ਬੱਸੀਆਂ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.